ਜੈ ਜਗਨਨਾਥ।
ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ ਤੇ ਤੁਸੀਂ ਦੇਖ ਰਹੇ ਹੋ Punjabi Link Media. ਜੇ ਅੱਜ ਆਪਾਂ ਗੱਲਬਾਤ ਕਰੀਏ ਤਾਂ ਅਸੀਂ ਪਹੁੰਚ ਚੁੱਕੇ ਹਾਂ ਮੋਗਾ ਸ਼ਹਿਰ ਵਿੱਚ, ਜਿੱਥੇ ਕਿ ਅੱਜ ਇੱਕ ਰੱਥ ਯਾਤਰਾ ਲੰਘਣੀ ਹੈ, ਜਿਸ ਨੂੰ ਜਗਤਨਾਥ ਯਾਤਰਾ ਦਾ ਨਾਮ ਦਿੱਤਾ ਗਿਆ ਹੈ ਤੇ ਇਹ ਯਾਤਰਾ ਥਾਣਾ ਸਿਟੀ ਵਨ ਤੋਂ ਸ਼ੁਰੂ ਹੁੰਦੇ ਹੋਏ ਮੇਨ ਬਾਜ਼ਾਰ ਵੱਲ ਦੀ ਦੇਵ ਹੋਟਲ ਕੋਲ ਦੀ ਜਾਂਦੇ ਹੋਏ ਇਹ ਯਾਤਰਾ ਪੂਰੇ ਸ਼ਹਿਰ ਵਿੱਚ ਘੁੰਮੇਗੀ। ਤੇ ਤੁਸੀਂ ਸਾਡੇ ਨਾਲ ਜੁੜੇ ਰਹੋ, ਇਸ ਯਾਤਰਾ ਦਾ ਆਨੰਦ ਮਾਣਦੇ ਆ ਤੇ ਆਓ ਦੇਖਦੇ ਆ ਕਿ ਲੋਕਾਂ ਵਿੱਚ ਇਸ ਯਾਤਰਾ ਨੂੰ ਲੈ ਕੇ ਕਿੰਨਾ ਕੁ ਉਤਸ਼ਾਹ ਹੈ। ਆਓ ਗੱਲਬਾਤ ਕਰੀਏ ਲੋਕਾਂ ਦੇ ਨਾਲ। ਜਗਨਨਾਥ ਦੀ ਯਾਤਰਾ ਨੂੰ ਲੈ ਕੇ ਇਸ ਮ- ਮਾਹੌਲ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਮਾਹੌਲ ਹੈ, ਜੈ ਜਗਨਨਾਥ। ਇਹਨਾਂ ਤੋਂ ਹੀ ਪੁੱਛੋ।
ਇਹ ਪੰਜਵੀਂ ਜਗਨਨਾਥ ਯਾਤਰਾ ਹੋਣ ਜਾ ਰਹੀ ਹੈ ਮੋਗਾ ਵਿੱਚ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇਸ ਤਰ੍ਹਾਂ ਦੀਆਂ ਯਾਤਰਾ ਲਗਾਤਾਰ ਹੋਣੀਆਂ ਚਾਹੀਦੀਆਂ ਨੇ?
ਜ਼ਰੂਰ ਜੀ, ਇਸ ਤਰ੍ਹਾਂ ਦੀ ਯਾਤਰਾ ਹੋਣੀਆਂ ਚਾਹੀਦੀਆਂ। ਜਿਵੇਂ ਹੁਣ ਅਸੀਂ ਥੋੜੀ ਦੇਰ ਪਹਿਲਾਂ ਇੱਕ ਭਗਵਾ ਯਾਤਰਾ ਵੀ ਕੱਢੀ ਸੀਗੀ, ਹਾਂਜੀ, ਤੇ ਉਹਦੇ ਸਾਨੂੰ ਬਹੁਤ ਵਧੀਆ ਰਿਸਪੌਂਸ ਆਇਆ ਵੀ ਲੋਕ ਆਪਣੇ ਜਿਹੜੇ ਯੂਥ ਆ, ਨਵਾਂ ਯੂਥ ਆ, ਉਹਦੇ ਅੰਦਰ ਇੱਕ ਭਾਵਨਾ ਪੈਦਾ ਹੁੰਦੀ ਹੈ ਭਗਤੀ ਭਾਵ ਦੀ, ਜੋ ਕਿ ਇਦਾਂ ਦੀ ਯਾਤਰਾ ਲਗਾਤਾਰ ਹੋਣੀਆਂ ਚਾਹੀਦੀਆਂ ਆਪਣੇ ਇੱਥੇ ਮੋਗੇ ਦੇ ਵਿੱਚ ਤਾਂ ਜ਼ਰੂਰੀ ਹੈ ਜੀ। ਜਿਸ ਹਿਸਾਬ ਨਾਲ ਇੱਥੇ ਮਤਲਬ ਆਪਾਂ ਸੁਣਦੇ ਆ ਰਹੇ ਵੀ ਆਤੰਕਵਾਦ ਵੱਧਦਾ ਜਾ ਰਿਹਾ, ਉਹਨੂੰ ਘਟਾਉਣ ਪਿੱਛੇ ਜ਼ਰੂਰੀ ਹੈ ਜੀ ਇਹ ਯਾਤਰਾ।
ਜੇ ਗੱਲ ਕਰੀਏ ਕਿ ਕਿਤੇ ਨਾ ਕਿਤੇ ਇਹੋ ਜਿਹੀਆਂ ਯਾਤਰਾ ਯੂਥ ਨੂੰ ਇੱਕ ਬਹੁਤ ਸੋਹਣਾ ਮੈਸੇਜ ਦੇ ਕੇ ਜਾਂਦੀਆਂ ਨੇ।
ਹਾਂਜੀ, ਬਹੁਤ ਸੋਹਣਾ ਮੈਸੇਜ ਦੇ ਕੇ ਜਾਂਦੀ ਹੈ। ਜਿਵੇਂ ਹੁਣ ਦੇਖੋ ਜੀ, ਅਸੀਂ ਖੁਦ ਹੀ ਕਹਿੰਦੇ ਆ ਵੀ ਹੁਣ ਤਾਂ ਹੀ ਨਾਰਮਲ ਦਿਨਾਂ 'ਚ ਤਾਂ ਹੀ ਇਹ ਪੜ੍ਹਦੇ ਰਹਿੰਦੇ ਆ, ਹੁਣ ਇੱਕ ਅੱਧਾ ਦਿਨ ਹੈ, ਜਿਵੇਂ ਹੁਣ ਅੱਜ ਦਾ ਦਿਨ ਹੈ ਜੀ, ਆਪਦਾ ਟਾਈਮ ਕੱਢ ਕੇ ਇੱਥੇ ਆਏ ਆ, ਭਗਤੀ ਭਾਵ ਦੇ ਜੁੜੇ ਆ, ਆਪਣੇ ਮਨ ਦੇ ਅੰਦਰ ਸ਼ਰਧਾ ਆਉਂਦੀ ਹੈ ਜੀ, ਬਹੁਤ ਫਾਇਦਾ ਹੁੰਦਾ ਜੀ ਇਹਦਾ।
ਇੱਕ ਵਾਰ ਸਾਰੇ ਜਣੇ ਜਗਨਨਾਥ ਦੇ ਨਾਮ ਤੇ ਜੈਕਾਰਾ ਲਗਾ ਕੇ ਦਿਖਾ ਦਿਓ।
ਹਾਂਜੀ, ਜੈ ਜਗਨਨਾਥ, ਜੈ ਜਗਨਨਾਥ।
ਸਭ ਤੋਂ ਪਹਿਲਾਂ ਤਾਂ ਜਿੰਨੇ ਤੁਹਾਡੇ ਨਾਲ ਜੁੜੇ ਹੋਏ ਲੋਕ ਆ, ਅੱਜ ਇੱਥੇ ਹਾਜ਼ਰ ਆ, ਸਾਰਿਆਂ ਨੂੰ ਪਹਿਲਾਂ ਭਗਵਾਨ ਜਗਨਨਾਥ ਜੀ ਦੇ ਅੱਜ ਦੀ ਇਸ ਯਾਤਰਾ ਦੀਆਂ ਬਹੁਤ ਮੁਬਾਰਕਾਂ। ਔਰ ਮੈਂ ਕਹਿੰਦਾ ਕਿ ਅਸੀਂ ਬਹੁਤ ਖੁਸ਼ਕਿਸਮਤ ਹਾਂ ਕਿ ਪੰਜਵੀਂ ਰੱਥ ਯਾਤਰਾ ਭਗਵਾਨ ਜਗਨਨਾਥ ਜੀ ਆਪ ਸਾਡੇ ਮੋਗੇ 'ਚ ਆ ਕੇ ਦਰਸ਼ਨ ਦੇ ਰਹੇ ਆ। ਔਰ ਮੈਂ ਇਸ ਗੱਲੋਂ ਵੀ ਖੁਸ਼ਕਿਸਮਤ ਹਾਂ, ਥੋੜੇ ਦਿਨ ਹੀ ਪਹਿਲਾਂ ਮੈਂ ਜਗਨਨਾਥਪੁਰੀ ਭਗਵਾਨ ਦੇ ਦਰਸ਼ਨ ਕਰਕੇ ਆਇਆ। ਤੇ ਮੈਂ ਜਿੱਥੇ ਮੋਗਾ ਵਾਸੀਆਂ ਨੂੰ ਮੁਬਾਰਕਾਂ ਦਿੰਦਾ, ਉੱਥੇ ਹੀ ਮੈਂ ਸਾਰੀ ਤਿਆਗੀ ਜੀ ਔਰ ਉਹਨਾਂ ਦੀ ਟੀਮ ਨੂੰ ਬਹੁਤ ਵਧਾਈ ਦਿੰਦਾ ਕਿ ਉਹਨਾਂ ਨੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪ੍ਰਭੂ ਨੂੰ ਇੱਥੇ ਲਿਆ ਕੇ ਲੋਕਾਂ ਨੂੰ ਉਹਨਾਂ ਦੇ ਦਰਸ਼ਨ ਕਰਨ ਦਾ, ਉਹਨਾਂ ਦੇ ਆਸ਼ੀਰਵਾਦ ਲੈਣ ਦਾ ਮੌਕਾ ਦਿੱਤਾ। ਤੇ ਮੈਂ ਅਖੀਰ 'ਚ ਭਗਵਾਨ ਜਗਨਨਾਥ ਦੇ ਚਰਨਾਂ 'ਤੇ ਹੀ ਅਰਦਾਸ ਬੇਨਤੀ ਕਰਦਾ, ਸਮੁੱਚੇ ਵਿਸ਼ਵ ਦੇ ਵਿੱਚ ਸ਼ਾਂਤੀ, ਚੜ੍ਹਦੀ ਕਲਾ ਰੱਖਿਓ ਔਰ ਖਾਸ ਕਰਕੇ ਮੇਰੇ ਮੋਗੇ ਵਾਲਿਆਂ ਦੇ ਉੱਤੇ ਆਪਣਾ ਆਸ਼ੀਰਵਾਦ ਵਿਸ਼ੇਸ਼ ਬਣਾਈ ਰੱਖਿਓ। ਸਾਡੇ ਬੱਚੇ, ਸਾਡੇ ਨੌਜਵਾਨ, ਸਾਡੇ ਪਰਿਵਾਰ ਤੰਦਰੁਸਤ ਰਹਿਣ, ਖੁਸ਼ੀਆਂ 'ਚ ਰਹਿਣ, ਚੜ੍ਹਦੀ ਕਲਾ 'ਚ ਰਹਿਣ, ਧਨ ਸਮਰਿੱਧੀ 'ਚ ਰਹਿਣ। ਜੈ ਜਗਨਨਾਥ।
ਅਸੀਂ ਸਾਰੇ ਜਣੇ ਇੱਥੇ ਅ, ਤਹਿ ਦਿਲੋਂ ਆਏ ਹੋਏ ਆ ਸਾਰੇ ਉਤਸ਼ਾਹ ਦੇ ਨਾਲ। ਬੱਚੇ, ਛੋਟੇ ਛੋਟੇ ਬੱਚੇ ਵੀ ਇਹਦੇ ਵਿੱਚ ਬਹੁਤ ਰਥ ਯਾਤਰਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਦੀ ਕੋਸ਼ਿਸ਼ ਕਰਦੇ।
ਜੀ। ਕੁਛ ਆਪਣੇ ਦਰਸ਼ਕ ਇਹੋ ਜਿਹੇ ਵੀ ਨੇ ਜੋ ਇਸ ਯਾਤਰਾ ਨੂੰ ਘਰੇ ਬਹਿ ਕੇ ਦੇਖ ਰਹੇ ਨੇ, ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇੱਥੇ ਆ ਕੇ ਦਰਸ਼ਨ ਕਰਨੇ ਚਾਹੀਦੇ, ਜ਼ਿਆਦਾ ਵਧੀਆ ਲੱਗਦਾ ਪਿਆ।
ਜੀ।
ਜਿਹੜੇ ਘਰੇ ਕਰਦੇ ਪਏ ਉਹ ਵੀ ਵਧੀਆ, ਪਰ ਅਸੀਂ ਖੁਦ ਆ ਕੇ ਦਰਸ਼ਨ ਕਰੀਏ, ਜ਼ਿਆਦਾ ਅੱਛਾ ਲੱਗਦਾ।
ਜੀ।
ਸਾਰਿਆਂ ਨੂੰ ਆਉਣਾ ਚਾਹੀਦਾ, ਜਿਹੜੇ ਨਹੀਂ ਆ ਸਕਦੇ ਚਲੋ ਕੋਈ ਗੱਲ ਨਹੀਂ, ਭਗਵਾਨ ਜੀ।
ਤੁਸੀਂ ਪਹਿਲਾਂ ਵਾਲੀਆਂ ਜਿਹੜੀਆਂ ਚਾਰ ਯਾਤਰਾ ਹੋਈਆਂ ਉਹ ਸਾਰੀਆਂ ਦੇਖੀਆਂ ਨੇ?
ਸਾਰੀਆਂ, ਹਾਂਜੀ।
ਤੇ ਇਸ ਯਾਤਰਾ ਵਿੱਚ ਕੀ ਤੁਹਾਨੂੰ ਲੱਗ ਰਿਹਾ ਕਿ ਪਿਛਲੀਆਂ ਜਿਹੜੀਆਂ ਚਾਰ ਯਾਤਰਾ ਹੋ ਚੁੱਕੀਆਂ ਨੇ ਉਹਨਾਂ ਨਾਲੋਂ ਇਸ ਵਾਰ ਲੋਕਾਂ 'ਚ ਉਤਸ਼ਾਹ ਜ਼ਿਆਦਾ ਹੈ, ਜਾਂ ਫਿਰ ਕਿ ਜਿਹੜਾ ਆਪਾਂ ਕਹੀਏ ਕਿ ਇਕੱਠ ਹੈ ਲੋਕਾਂ ਦਾ, ਸ਼ਰਧਾਲੂਆਂ ਦਾ ਜੋ ਜਗਨਨਾਥ ਜੀ ਨੂੰ ਮੰਨ ਰਹੇ ਨੇ, ਉਹਨਾਂ ਦਾ ਇਸ ਵਾਰ ਜ਼ਿਆਦਾ?
ਜ਼ਿਆਦਾ, ਬਹੁਤ ਜ਼ਿਆਦਾ, ਕਰਾਊਡ ਵੀ ਜ਼ਿਆਦਾ, ਲੋਕਾਂ 'ਚ ਉਤਸ਼ਾਹ ਵੀ ਜ਼ਿਆਦਾ। ਸਭ ਨੂੰ ਹੁੰਦਾ ਵੀ ਦਰਸ਼ਨ ਕਰਨ ਜਾਈਏ। ਅਸੀਂ ਤਾਂ ਹੁਣ ਪੰਜਵੀਂ ਵਾਰੀ ਆਏ ਆ ਇਸ ਵਾਰੀ, ਬਹੁਤ ਅੱਛਾ ਲੱਗਦਾ।
ਜੀ। ਦੁੱਗਣੇ ਤਿੱਗਣੇ ਉਤਸ਼ਾਹ ਨਾਲ ਆਏ ਨੇ।
ਹਾਂਜੀ ਹਾਂਜੀ।
ਭਗਵਾਨ ਜਗਨਨਾਥ ਜੀ ਦੇ ਨਾਮ ਤੇ ਇੱਕ ਵਾਰ ਜੈਕਾਰਾ ਲਾ ਦੋ ਸਾਰੇ ਜਣੇ।
ਬਹੁਤ ਸਾਚੀ ਨੇ।
ਸਭ ਤੋਂ ਪਹਿਲਾਂ ਤਾਂ ਜਿੰਨੇ ਤੁਹਾਡੇ ਨਾਲ ਜੁੜੇ ਹੋਏ ਲੋਕ ਆ, ਅੱਜ ਇੱਥੇ ਹਾਜ਼ਰ ਆ, ਸਾਰਿਆਂ ਨੂੰ ਪਹਿਲਾਂ ਭਗਵਾਨ ਜਗਨਨਾਥ ਜੀ ਦੇ ਅੱਜ ਦੀ ਇਸ ਯਾਤਰਾ ਦੀਆਂ ਬਹੁਤ ਮੁਬਾਰਕਾਂ। ਔਰ ਮੈਂ ਕਹਿੰਦਾ ਕਿ ਅਸੀਂ ਬਹੁਤ ਖੁਸ਼ਕਿਸਮਤ ਹਾਂ ਕਿ ਪੰਜਵੀਂ ਰੱਥ ਯਾਤਰਾ ਭਗਵਾਨ ਜਗਨਨਾਥ ਜੀ ਆਪ ਸਾਡੇ ਮੋਗੇ 'ਚ ਆ ਕੇ ਦਰਸ਼ਨ ਦੇ ਰਹੇ ਆ। ਔਰ ਮੈਂ ਇਸ ਗੱਲੋਂ ਵੀ ਖੁਸ਼ਕਿਸਮਤ ਹਾਂ, ਥੋੜੇ ਦਿਨ ਹੀ ਪਹਿਲਾਂ ਮੈਂ ਜਗਨਨਾਥਪੁਰੀ ਭਗਵਾਨ ਦੇ ਦਰਸ਼ਨ ਕਰਕੇ ਆਇਆ। ਸੋ ਮੈਂ ਜਿੱਥੇ ਮੋਗਾ ਵਾਸੀਆਂ ਨੂੰ ਮੁਬਾਰਕਾਂ ਦਿੰਦਾ, ਉੱਥੇ ਹੀ ਮੈਂ ਸਾਰੀ ਤਿਆਗੀ ਜੀ ਔਰ ਉਹਨਾਂ ਦੀ ਟੀਮ ਨੂੰ ਬਹੁਤ ਵਧਾਈ ਦਿੰਦਾ ਕਿ ਉਹਨਾਂ ਨੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪ੍ਰਭੂ ਨੂੰ ਇੱਥੇ ਲਿਆ ਕੇ ਲੋਕਾਂ ਨੂੰ ਉਹਨਾਂ ਦੇ ਦਰਸ਼ਨ ਕਰਨ ਦਾ, ਉਹਨਾਂ ਦੇ ਆਸ਼ੀਰਵਾਦ ਲੈਣ ਦਾ ਮੌਕਾ ਦਿੱਤਾ। ਸੋ ਮੈਂ ਅਖੀਰ 'ਚ ਭਗਵਾਨ ਜਗਨਨਾਥ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰਦਾ, ਸਮੁੱਚੇ ਵਿਸ਼ਵ ਦੇ ਵਿੱਚ ਸ਼ਾਂਤੀ, ਚੜ੍ਹਦੀ ਕਲਾ ਰੱਖਿਓ ਔਰ ਖਾਸ ਕਰਕੇ ਮੇਰੇ ਮੋਗੇ ਵਾਲਿਆਂ ਦੇ ਉੱਤੇ ਆਪਣਾ ਆਸ਼ੀਰਵਾਦ ਵਿਸ਼ੇਸ਼ ਬਣਾਈ ਰੱਖਿਓ। ਸਾਡੇ ਬੱਚੇ, ਸਾਡੇ ਨੌਜਵਾਨ, ਸਾਡੇ ਪਰਿਵਾਰ ਤੰਦਰੁਸਤ ਰਹਿਣ, ਖੁਸ਼ੀਆਂ 'ਚ ਰਹਿਣ, ਚੜ੍ਹਦੀ ਕਲਾ 'ਚ ਰਹਿਣ, ਧਨ ਸਮਰਿੱਧੀ 'ਚ ਰਹਿਣ। ਜੈ ਜਗਨਨਾਥ।
ਸਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਵੇਂ ਕਿ ਅਸੀਂ ਦੇਖ ਰਹੇ ਹਾਂ ਦੋਨੋਂ ਸਾਈਡ ਤੇ ਜੋ ਰੱਥ ਹੈ ਉਸ ਨੂੰ ਰੱਸੀ ਲਗਾਈ ਗਈ ਹੈ, ਇਸ ਦਾ ਕੀ ਮਹੱਤਵ ਹੈ?
ਇਸ ਦਾ ਮਹੱਤਵ ਇਹ ਹੈ ਜੀ ਕਿ ਜਿਹੜੇ ਸ਼ਰਧਾਲੂ ਨੇ ਆਪਣੇ ਭਗਵਾਨ ਜਗਨਨਾਥ ਨੂੰ ਆਪਣੇ ਹੱਥਾਂ ਨਾਲ ਰੱਥ ਤੇ ਬਿਠਾ ਕੇ ਖਿੱਚ ਕੇ ਲੈ ਕੇ ਜਾਂਦੇ ਨੇ ਤਾਂ ਜੋ ਲੋਕ ਉਹਨਾਂ ਦੀ ਦਰਸ਼ਨ ਕਰ ਸਕਣ।
ਜੀ। ਜੀ।
ਇਸ ਕਰਕੇ ਇਹਦਾ ਮਹੱਤਵ ਇਹ ਹੈ ਕਿ ਜੋ ਵੀ ਇਸ ਨੂੰ ਖਿੱਚਦਾ ਉਹ ਆਪਣੇ ਆਪ ਨੂੰ ਬਹੁਤ ਹੀ ਕਰਮਾਂ ਵਾਲਾ ਸਮਝਦਾ ਕਿ ਮੈਂ ਭਗਵਾਨ ਜਗਨਨਾਥ ਦੇ ਰੱਥ ਦੇ ਯਾਤਰਾ ਦੇ ਰੱਸੇ ਨੂੰ ਖੁਦ ਖਿੱਚਿਆ। ਇਹ ਬਹੁਤ ਹੀ ਹਿੰਦੂ ਧਰਮ ਦੇ ਵਿੱਚ ਇਹਦੀ ਮਹਾਨਤਾ।
ਜੀ, ਮਤਲਬ ਕਿ ਜਿਹੜਾ ਵੀ ਇਸ ਅ, ਰੱਸੇ ਨੂੰ ਖਿੱਚ ਕੇ ਲੈ ਕੇ ਜਾਂਦਾ ਹੈ, ਉਹ ਆਪਣੇ ਆਪ ਨੂੰ ਕਰਮਾਂ ਵਾਲਾ ਮੰਨਦਾ ਹੈ ਤੇ ਇਹ ਮੰਨਦਾ ਹੈ ਕਿ ਮਤਲਬ ਮੈਂ ਬਹੁਤ ਭਾਗਿਆਸ਼ਾਲੀ ਹਾਂ ਜੋ ਮੈਂ ਇਸ ਰੱਸੀ ਨੂੰ ਹੱਥ ਲਗਾਇਆ ਜਾਂ ਮੈਂ ਇਸ ਨੂੰ ਖਿੱਚ ਪਾਇਆ।
ਡੈਫੀਨੇਟਲੀ ਜੀ, ਆਫ ਕੋਰਸ, ਆਪਣੇ ਆਪ ਨੂੰ ਵੈਰੀ ਲੱਕੀ ਮੰਨਦਾ ਕਿ ਮੈਨੂੰ ਇਹ ਭਗਵਾਨ ਜਗਨਨਾਥ ਜੀ ਨੇ ਸੁਭਾਗ ਦਿੱਤਾ ਕਿ ਮੈਂ ਇਹ ਸੇਵਾ ਕਰਨ ਦਾ ਪਾਤਰ ਬਣ ਸਕਿਆ।
ਸਾਡੇ ਨਾਲ ਮੋਗਾ ਤੋਂ ਪੁਲਿਸ ਕਰਮਚਾਰੀ ਜੁੜ ਚੁੱਕੇ ਨੇ, ਆਓ ਗੱਲਬਾਤ ਕਰਦੇ ਨੇ ਕਿ ਇਹਨਾਂ ਵੱਲੋਂ ਕੀ ਪ੍ਰਬੰਧ ਕੀਤੇ ਗਏ ਨੇ, ਕਿਉਂਕਿ ਜਿਹੜੀ ਇਹ ਰੱਥ ਯਾਤਰਾ ਹੈ ਇਹ ਬਾਜ਼ਾਰ ਦੇ ਵਿੱਚੋਂ ਦੀ ਜਾਂਦੇ ਹੋਏ ਵੱਖ-ਵੱਖ ਟਿਕਾਣਿਆਂ ਤੇ ਜਾਵੇਗੀ, ਉਸ ਹਿਸਾਬ ਨਾਲ ਇਹਨਾਂ ਵੱਲੋਂ ਕੀ ਪ੍ਰਬੰਧ ਕੀਤੇ ਗਏ ਨੇ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ ਪੁੱਛਣਾ ਸੀਗਾ ਕਿ ਪੁਲਿਸ ਵੱਲੋਂ ਕੀ ਪ੍ਰਬੰਧ ਕੀਤੇ ਗਏ ਨੇ, ਕਿਉਂਕਿ ਇਹ ਯਾਤਰਾ ਬਾਜ਼ਾਰ ਵਿੱਚੋਂ ਦੀ ਹੁੰਦੇ ਹੋਏ ਜਾਏਗੀ, ਉਸ ਹਿਸਾਬ ਨਾਲ ਟ੍ਰੈਫਿਕ ਬਹੁਤ ਜ਼ਿਆਦਾ ਵੱਧ ਜਾਏਗਾ।
ਜੀ, ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਹਦਾਇਤਾਂ ਦੇ ਮੁਤਾਬਕ ਇਸ ਰਥ ਯਾਤਰਾ ਨੂੰ ਲੈ ਕੇ ਟ੍ਰੈਫਿਕ ਪੁਲਿਸ ਵੱਲੋਂ ਬੜੇ ਪੁਖਤਾ ਪ੍ਰਬੰਧ ਕੀਤੇ ਗਏ ਹਨ, ਜੋ ਜ਼ਿਆਦਾ ਟ੍ਰੈਫਿਕ ਹੋਣ ਕਰਕੇ ਡਿਵਰਜ਼ਨ ਵੀ ਦਿੱਤਾ ਗਿਆ ਹੈ ਔਰ ਨਾਲ ਦੀ ਨਾਲ ਬਦਲਵੇਂ ਪ੍ਰਬੰਧ ਕੀਤੇ ਗਏ ਹਨ ਤੇ ਸੋ ਇਹ ਰਥ ਯਾਤਰਾ ਦੇ ਵਿੱਚ ਕਿਸੇ ਨੂੰ ਵੀ ਟ੍ਰੈਫਿਕ ਦੀ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਜਿਵੇਂ ਕਿ ਸਾਨੂੰ ਪੁਲਿਸ ਨੇ ਦੱਸਿਆ ਕਿ ਇੱਥੇ ਬਹੁਤ ਸਾਰੇ ਪ੍ਰਬੰਧ ਇਹੋ ਜਿਹੇ ਕੀਤੇ ਗਏ ਨੇ ਜਿਨ੍ਹਾਂ ਕਰਕੇ ਕਿ ਆਮ ਜਨਤਾ ਖੱਜਲ ਨਹੀਂ ਕੀਤੀ ਜਾਵੇਗੀ। ਜੀ ਹਾਂ, ਬਿਲਕੁਲ, ਆਮ ਜਨਤਾ ਨੂੰ ਕੋਈ ਖੱਜਲ ਖੁਆਰੀ ਨਹੀਂ ਹੋਵੇਗੀ। ਆਮ ਜਨਤਾ ਉਸੇ ਹਿਸਾਬ ਨਾਲ ਲੰਘੇਗੀ ਜਿਵੇਂ ਉਹ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਲੰਘਦੀ ਹੈ।